ਅੱਜ ਦੀ ਵੀਡੀਓ ਸਿਰਫ ਸਫਲਤਾ ਦੀ ਨਹੀਂ, ਸਟਰੋਂਗ ਵਿਜ਼ਨ ਅਤੇ ਨਾ ਹਾਰ ਮੰਨਣ ਦੀ ਹੈ। Arnold Schwarzenegger ਦੇ ਮੁਤਾਬਕ ਸਫਲਤਾ ਦੀ ਸਭ ਤੋਂ ਪਹਿਲੀ ਅਤੇ ਸਭ ਤੋਂ ਵੱਡੀ ਬੁਨਿਆਦ ਹੈ ਵਿਜ਼ਨ। ਜੇ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਕਿੱਥੇ ਜਾਣਾ ਹੈ, ਤਾਂ ਜ਼ਿੰਦਗੀ ਤੁਹਾਨੂੰ ਕਿਤੇ ਵੀ ਨਹੀਂ ਲੈ ਕੇ ਜਾਵੇਗੀ। ਉੱਨੀ ਸੌ ਸੰਤਾਲੀ ਵਿੱਚ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਉਸ ਦਾ ਜਨਮ ਆਸਟਰੀਆ ਵਿੱਚ ਹੋਇਆ। ਇੱਕ ਛੋਟਾ ਜਿਹਾ ਦੇਸ਼, ਛੋਟੇ ਸੁਪਨੇ ਅਤੇ ਲੋਕਾਂ ਦੀ ਸੋਚ ਵੀ ਉਨੀ ਹੀ ਛੋਟੀ। ਉਸ ਦੇ ਮਾਪੇ ਚਾਹੁੰਦੇ ਸਨ ਕਿ ਉਹ ਉੱਥੇ ਹੀ ਰਹੇ, ਕਿਸਾਨ ਬਣੇ ਜਾਂ ਫੈਕਟਰੀ ਵਿੱਚ ਕੰਮ ਕਰੇ, ਇੱਕ ਨਾਰਮਲ ਜ਼ਿੰਦਗੀ ਜੀਵੇ, ਪਰ ਉਹ ਉਹਨਾਂ ਦਾ ਸੁਪਨਾ ਸੀ, Arnold ਦਾ ਨਹੀਂ। ਅੰਦਰੋਂ ਉਸ ਨੂੰ ਮਹਿਸੂਸ ਹੁੰਦਾ ਸੀ ਕਿ ਉਹ ਕਿਸੇ ਵੱਡੇ ਕੰਮ ਲਈ ਪੈਦਾ ਹੋਇਆ ਹੈ, ਕੁਝ ਖਾਸ, ਕੁਝ ਯੂਨੀਕ, ਕੁਝ ਐਸਾ ਜੋ ਆਮ ਲੋਕ ਨਹੀਂ ਕਰਦੇ। ਫਿਰ ਇੱਕ ਦਿਨ ਸਿਰਫ ਗਿਆਰਾਂ ਸਾਲ ਦੀ ਉਮਰ ਵਿੱਚ ਸਕੂਲ ਵਿੱਚ ਅਮਰੀਕਾ ਬਾਰੇ ਇੱਕ ਡਾਕੂਮੈਂਟਰੀ ਵੇਖੀ। ਉੱਚੀਆਂ ਇਮਾਰਤਾਂ, ਵੱਡੇ ਬ੍ਰਿਜ, ਛੇ ਲੇਨ ਵਾਲੀਆਂ ਸੜਕਾਂ। ਉਸ ਪਲ ਉਸਨੇ ਫੈਸਲਾ ਕਰ ਲਿਆ, ਮੈਨੂੰ ਇੱਥੇ ਨਹੀਂ ਰਹਿਣਾ, ਮੈਂ ਤਾਂ ਅਮਰੀਕਾ ਜਾਣਾ ਹੈ। ਉਹ ਛੋਟੇ ਘਰਾਂ ਅਤੇ ਸੀਮਿਤ ਸੋਚ ਵਾਲੀ ਜ਼ਿੰਦਗੀ ਤੋਂ ਬਾਹਰ ਨਿਕਲਣਾ ਚਾਹੁੰਦਾ ਸੀ। ਉਸੇ ਦਿਨ ਸਕੂਲ ਤੋਂ ਵਾਪਸ ਆਉਂਦਿਆਂ ਉਹ ਇੱਕ ਦੁਕਾਨ ਵਿੱਚ ਰੁਕ ਗਿਆ। ਉੱਥੇ ਇੱਕ ਬਾਡੀ ਬਿਲਡਿੰਗ ਮੈਗਜ਼ੀਨ ਪਈ ਸੀ। ਕਵਰ ਤੇ ਸੀ ਰੈਗ ਪਾਰਕ, ਤਿੰਨ ਵਾਰ ਮਿਸਟਰ ਯੂਨੀਵਰਸ, ਹਰਕਿਊਲੀਜ਼ ਦਾ ਕਿਰਦਾਰ ਨਿਭਾਉਣ ਵਾਲਾ ਸਟਾਰ। Arnold ਨੇ ਉਹ ਮੈਗਜ਼ੀਨ ਫੜੀ ਅਤੇ ਕਿਹਾ, ਇਹ ਮੇਰੀ ਜ਼ਿੰਦਗੀ ਦਾ ਬਲੂਪ੍ਰਿੰਟ ਹੈ। ਉਸ ਪਲ ਤੋਂ ਉਸ ਦੀ ਵਿਜ਼ਨ ਕਲੀਅਰ ਸੀ, ਮੈਂ ਰੈਗ ਪਾਰਕ ਵਾਂਗ ਬਾਡੀ ਬਿਲਡਿੰਗ ਚੈਂਪੀਅਨ ਬਣਾਂਗਾ, ਫਿਲਮਾਂ ਵਿੱਚ ਆਵਾਂਗਾ, ਅਮੀਰ ਹੋਵਾਂਗਾ, ਮਸ਼ਹੂਰ ਹੋਵਾਂਗਾ। ਸਭ ਤੋਂ ਵੱਡੀ ਗੱਲ, ਉਸ ਨੂੰ ਪਤਾ ਸੀ ਕਿ ਉਹ ਕਿੱਧਰ ਜਾ ਰਿਹਾ ਹੈ। ਜਦੋਂ ਲੋਕ ਉਸ ਨੂੰ ਜਿਮ ਵਿੱਚ ਦਿਨ ਦੇ ਪੰਜ ਛੇ ਘੰਟੇ ਵਰਕਆਊਟ ਕਰਦੇ ਵੇਖਦੇ ਅਤੇ ਉਸ ਨੂੰ ਹਮੇਸ਼ਾ ਮੁਸਕਰਾਉਂਦਿਆਂ ਹੋਇਆਂ ਵੇਖਦੇ, ਉਹ ਪੁੱਛਦੇ, ਇੰਨਾ ਔਖਾ ਕੰਮ ਕਰਕੇ ਵੀ ਤੂੰ ਹੱਸਦਾ ਕਿਵੇਂ ਰਹਿੰਦਾ ਹੈ? Arnold ਕਹਿੰਦਾ, ਕਿਉਂਕਿ ਮੇਰੇ ਸਾਹਮਣੇ ਸੋਨਾ ਪਿਆ ਹੈ, ਯਾਨੀ ਮਿਸਟਰ ਯੂਨੀਵਰਸ ਦਾ ਖਿਤਾਬ। ਹਰ ਰਿਪ, ਹਰ ਸੈੱਟ, ਹਰ ਵਜ਼ਨ ਮੈਨੂੰ ਮੇਰੇ ਸੁਪਨੇ ਦੇ ਨੇੜੇ ਲੈ ਕੇ ਜਾ ਰਿਹਾ ਹੈ। ਉਸ ਨੂੰ ਭਾਰੀ ਸਕੁਆਟਸ, ਬੈਂਚ ਪ੍ਰੈਸ, ਹਜ਼ਾਰਾਂ ਸਿਟਅਪਸ ਕਰਨ ਦਾ ਇੰਤਜ਼ਾਰ ਰਹਿੰਦਾ ਸੀ, ਕਿਉਂਕਿ ਹਰ ਦਰਦ ਉਸ ਦੇ ਸੁਪਨੇ ਨੂੰ ਹਕੀਕਤ ਬਣਾਉਂਦਾ ਸੀ। ਵੀਹ ਸਾਲ ਦੀ ਉਮਰ ਵਿੱਚ ਉਹ ਲੰਡਨ ਗਿਆ ਅਤੇ ਸਭ ਤੋਂ ਨੌਜਵਾਨ ਸ਼੍ਰੇਣੀ ਵਿੱਚ ਮਿਸਟਰ ਯੂਨੀਵਰਸ ਬਣਿਆ, ਸਿਰਫ ਇਸ ਲਈ ਕਿਉਂਕਿ ਉਸ ਦੇ ਕੋਲ ਵਿਜ਼ਨ ਸੀ। ਉਹ ਕਹਿੰਦਾ ਹੈ, ਜਦੋਂ ਤੁਹਾਡਾ ਟੀਚਾ ਸਪਸ਼ਟ ਹੁੰਦਾ ਹੈ ਤਾਂ ਮਿਹਨਤ ਭਾਰ ਨਹੀਂ ਲੱਗਦੀ, ਸਗੋਂ ਮਜ਼ਾ ਬਣ ਜਾਂਦੀ ਹੈ। ਅੱਜ ਜ਼ਿਆਦਾਤਰ ਲੋਕ ਆਪਣਾ ਕੰਮ ਨਫ਼ਰਤ ਨਾਲ ਕਰਦੇ ਹਨ, ਕਿਉਂਕਿ ਉਹਨਾਂ ਨੇ ਕਦੇ ਆਪਣਾ ਟੀਚਾ ਨਹੀਂ ਚੁਣਿਆ। ਉਹ ਸਿਰਫ ਭਟਕਦੇ ਰਹਿੰਦੇ ਹਨ। ਪਰ Arnold ਖੁਸ਼ਕਿਸਮਤ ਸੀ, ਉਸ ਨੂੰ ਪਤਾ ਸੀ ਕਿ ਉਹ ਕੀ ਕਰ ਰਿਹਾ ਹੈ। ਉਸ ਦੀ ਦੂਜੀ ਸਿੱਖਿਆ ਹੈ ਕਿ ਨਕਾਰਾਤਮਕ ਲੋਕਾਂ ਦੀ ਗੱਲ ਨਾ ਸੁਣੋ। ਉਸ ਦੀ ਜ਼ਿੰਦਗੀ ਵਿੱਚ ਹਰ ਵੱਡੇ ਕਦਮ ਤੇ ਲੋਕਾਂ ਨੇ ਕਿਹਾ, ਇਹ ਅਸੰਭਵ ਹੈ, ਬਾਡੀ ਬਿਲਡਿੰਗ, ਅਦਾਕਾਰੀ, ਵਿਦੇਸ਼ੀ ਐਸੈਂਟ, ਇਹ ਸਭ ਕੁਝ ਨਹੀਂ ਚੱਲੇਗਾ। ਪਰ Arnold ਦੱਸਦਾ ਹੈ ਕਿ ਜਦੋਂ ਉਹ ਨਹੀਂ ਸੁਣਦਾ ਸੀ, ਉਸਦੇ ਦਿਮਾਗ ਵਿੱਚ ਹਾਂ ਗੂੰਜਦੀ ਸੀ। ਨੈਲਸਨ ਮੰਡੇਲਾ ਦੇ ਸ਼ਬਦਾਂ ਤੇ ਉਸ ਦਾ ਵਿਸ਼ਵਾਸ ਸੀ, ਹਰ ਚੀਜ਼ ਅਸੰਭਵ ਲੱਗਦੀ ਹੈ ਜਦ ਤੱਕ ਕੋਈ ਉਸ ਨੂੰ ਕਰ ਨਹੀਂ ਦਿੰਦਾ। ਉਸਨੇ ਅਦਾਕਾਰੀ ਲਈ ਵੀ ਉਨੀ ਹੀ ਮਿਹਨਤ ਕੀਤੀ, ਇੰਗਲਿਸ਼ ਸਿੱਖੀ, ਐਸੈਂਟ ਨਿਖਾਰਿਆ, ਐਕਟਿੰਗ ਕਲਾਸਾਂ ਲਈਆਂ, ਫੇਲ ਹੋਈਆਂ ਫਿਲਮਾਂ ਵੀ ਕੀਤੀਆਂ, ਪਰ ਵਿਜ਼ਨ ਕਦੇ ਨਹੀਂ ਬਦਲਿਆ। ਫੇਰ ਆਈ ਕੋਨਨ ਦਾ ਬਾਰਬਰੀਅਨ, ਜੋ ਬਾਕਸ ਆਫਿਸ ਹਿੱਟ ਰਹੀ। ਜਿਹੜੀ ਬਾਡੀ ਕਦੇ ਕਮਜ਼ੋਰ ਕਹੀ ਜਾਂਦੀ ਸੀ, ਉਹ ਉਸ ਦੀ ਤਾਕਤ ਬਣ ਗਈ। ਟਰਮੀਨੇਟਰ ਵਿੱਚ ਤਾਂ ਉਹੀ ਐਸੈਂਟ ਫਿਲਮ ਦੀ ਜਾਨ ਬਣ ਗਿਆ। ਲੋਕ ਜਿਨ੍ਹਾਂ ਗੱਲਾਂ ਤੇ ਹੱਸਦੇ ਸਨ, ਉਹੀ ਉਸ ਦੀ ਪਛਾਣ ਬਣ ਗਈ। Arnold ਦਾ ਸੁਨੇਹਾ ਸਾਫ਼ ਹੈ: ਵਿਜ਼ਨ ਰੱਖੋ, ਮਿਹਨਤ ਕਰੋ ਅਤੇ ਨਕਾਰਾਤਮਕ ਆਵਾਜ਼ਾਂ ਨੂੰ ਅਣਡਿੱਠਾ ਕਰੋ। ਜਦੋਂ ਕੋਈ ਕਹੇ ਇਹ ਬੇਵਕੂਫੀ ਹੈ, ਆਪਣੇ ਦਿਲ ਵਿੱਚ ਸਿਰਫ ਇਹੀ ਕਹੋ, ਤੈਨੂੰ ਕੀ ਪਤਾ। ਇਸ ਕਹਾਣੀ ਤੋਂ ਸਾਨੂੰ ਸਿਰਫ Arnold ਦੀ ਸਫਲਤਾ ਨਹੀਂ ਮਿਲਦੀ, ਸਗੋਂ ਇੱਕ ਸਿੱਖਿਆ ਮਿਲਦੀ ਹੈ: ਸੁਪਨੇ ਉਹੀ ਸੱਚ ਹੁੰਦੇ ਨੇ ਜਿਨ੍ਹਾਂ ਲਈ ਅਸੀਂ ਦਰਦ ਸਹਿਣ ਨੂੰ ਤਿਆਰ ਹੁੰਦੇ ਹਾਂ। ਜੇ ਤੁਹਾਡੇ ਕੋਲ ਅੱਜ ਵੀ ਕੋਈ ਵਿਜ਼ਨ ਹੈ, ਭਾਵੇਂ ਸਾਰੀ ਦੁਨੀਆ ਤੁਹਾਡੇ ਖਿਲਾਫ ਹੋਵੇ, ਤਾਂ ਯਾਦ ਰੱਖੋ, ਦੁਨੀਆ ਪਹਿਲਾਂ ਹੱਸਦੀ ਹੈ, ਫਿਰ ਸਵਾਲ ਪੁੱਛਦੀ ਹੈ ਅਤੇ ਆਖਿਰਕਾਰ ਤਾਲੀਆਂ ਵਜਾਉਂਦੀ ਹੈ। ਆਪਣੀ ਆਵਾਜ਼ ਤੇ ਵਿਸ਼ਵਾਸ ਰੱਖੋ, ਮਿਹਨਤ ਨੂੰ ਆਪਣੀ ਆਦਤ ਬਣਾਓ ਅਤੇ ਕਦੇ ਵੀ ਇਹ ਨਾ ਸੋਚੋ ਕਿ ਤੁਸੀਂ ਛੋਟੇ ਹੋ, ਕਿਉਂਕਿ ਜਿਹੜੇ ਲੋਕ ਅੱਜ ਅਸੰਭਵ ਕਹਿੰਦੇ ਨੇ, ਕੱਲ੍ਹ ਉਹੀ ਤੁਹਾਡੀ ਕਾਮਯਾਬੀ ਨੂੰ ਉਦਾਹਰਣ ਵਜੋਂ ਦੱਸਣਗੇ। ਉੱਠੋ, ਆਪਣੇ ਸੁਪਨੇ ਨੂੰ ਫੜੋ ਅਤੇ ਦੁਨੀਆ ਨੂੰ ਦਿਖਾਓ, ਕੁਝ ਲੋਕ ਕਿਸਮਤ ਨਹੀਂ, ਇਤਿਹਾਸ ਲਿਖਣ ਆਉਂਦੇ ਨੇ। ਸਤਿ ਸ਼੍ਰੀ ਅਕਾਲ।